ਪਹਿਲਗਾਮ ਹਮਲੇ ਤੋਂ ਬਾਅਦ ਭਾਰਤ ਪਾਕਿਸਤਾਨ ਦੋਵਾਂ ਮੁਲਕਾਂ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਫੈਸਲੇ ਲਏ ਜਾ ਰਹੇ ਨੇ, ਉੱਥੋਂ ਇਹ ਅੰਦਾਜ਼ਾ ਲਾਇਆ ਜਾ ਰਿਹਾ ਹੈ ਕਿ ਇਹ ਸਥਿਤੀ ਹੁਣ ਜੰਗ ਵੱਲ ਜਾਂਦੀ ਨਜ਼ਰ ਆ ਰਹੀ ਹੈ। ਸਭ ਤੋਂ ਵੱਡਾ ਸਵਾਲ ਇਹ ਹੈ ਕਿ ਜੇਕਰ ਜੰਗ ਲੱਗਦੀ ਹੈ ਤਾਂ ਇਹਦੇ ਵਿੱਚ ਸਭ ਤੋਂ ਵੱਡਾ ਨੁਕਸਾਨ ਕਿਹਦਾ ਹੋਏਗਾ ਔਰ ਇਹਦਾ ਪੰਜਾਬ ਦੇ ਉੱਪਰ ਅਸਰ ਕੀ ਹੋਏਗਾ, ਕਿਉਂਕਿ ਪੰਜਾਬ ਸਰਹੱਦ ਦੇ ਨਾਲ ਲੱਗਦਾ ਸੂਬਾ ਹੈਗਾ ਔਰ ਇਹਦੇ ਉੱਪਰ ਕੀ ਅਸਰ ਹੋ ਸਕਦਾ ਹੈ, ਪਾਕਿਸਤਾਨ ਦੇ ਵੱਲੋਂ ਕੀ ਤਿਆਰੀ ਕੀਤੀ ਜਾ ਰਹੀ ਹੈ, ਭਾਰਤ ਦੀ ਕੀ ਤਿਆਰੀ ਹੈਗੀ ਹੈ, ਕਿਉਂਕਿ ਭਾਰਤ ਦੇ 27 ਲੋਕਾਂ ਦੀ ਜਾਨ ਗਈ ਹੈ, ਜਿਸ ਦਾ ਬਦਲਾ ਭਾਰਤ ਲੈਣਾ ਚਾਹੁੰਦਾ ਹੈ। ਸਾਰੇ ਸਵਾਲਾਂ ਦੇ ਉੱਪਰ ਗੱਲਬਾਤ ਕਰਾਂਗੇ। ਮੇਰੇ ਨਾਲ ਕੈਪਟਨ ਭੁਪਿੰਦਰ ਸਿੰਘ ਮੌਜੂਦ ਹੈਗੇ ਨੇ। ਇਹਨਾਂ ਨੇ ਕਾਰਗਿਲ ਦੀ ਜੰਗ ਲੜੀ ਹੈ। ਪਾਕਿਸਤਾਨ ਦੀ ਕਿੰਨੀ ਕੁ ਤਾਕਤ ਹੈ, ਭਾਰਤ ਦੀ ਕੀ ਸਟ੍ਰੈਟਜੀ ਹੈਗੀ ਹੈ, ਸਾਰੇ ਸਵਾਲਾਂ ਦੇ ਉੱਪਰ ਗੱਲਬਾਤ ਕਰਾਂਗੇ। ਤਾਂ ਸਰ, ਬਹੁਤ ਬਹੁਤ ਸਵਾਗਤ ਹੈ ਜੀ।
Thank you, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਔਰ ਤੁਹਾਡੇ ਫਾਸਟ ਚੈਨਲ ਦਾ ਬਹੁਤ ਬਹੁਤ ਸ਼ੁਕਰੀਆ। ਤੁਸੀਂ ਸਾਰੇ ਰਾਜਨੀਤਿਕ, ਧਾਰਮਿਕ ਤੇ ਦੇਸ਼ ਨਾਲ ਸੁਰੱਖਿਆ ਨਾਲ ਸੰਬੰਧਿਤ ਜਿੰਨੇ ਮੁੱਦੇ ਆ, ਉਹਨਾਂ ਦੇ ਵਾਸਤੇ ਹਮੇਸ਼ਾ ਹੀ ਸੁਹਿਰਦ ਰਹਿੰਦੇ ਹੋ ਔਰ ਬਹੁਤ ਨੇੜੇ ਹੋ ਕੇ ਜਾਣਦੇ ਹੋ।
ਜੀ, ਧੰਨਵਾਦ ਸਰ। ਪਿਛਲੇ ਦਿਨੀਂ ਜਿਵੇਂ ਘਟਨਾ ਵਾਪਰੀ ਸਰ, ਪਹਿਲਗਾਮ ਦੇ ਵਿੱਚ 27 ਭਾਰਤੀਆਂ ਦੀ ਜਾਨ ਚਲੀ ਗਈ। ਉਸ ਤੋਂ ਬਾਅਦ ਭਾਰਤ ਦੇ ਵੱਲੋਂ ਐਕਸ਼ਨ ਲਿਆ ਗਿਆ, ਪਰ ਪਾਕਿਸਤਾਨ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਹੁਣ ਜਵਾਬ ਦਿੱਤਾ ਜਾ ਰਿਹਾ ਇਹਨਾਂ ਫੈਸਲਿਆਂ ਦਾ, ਕੀ ਮੰਨੀਏ ਕਿ ਇਹ ਸਥਿਤੀ ਫਿਰ ਜੰਗ ਵਾਲੇ ਪਾਸੇ ਨੂੰ ਜਾਂਦੀ ਨਜ਼ਰ ਆ ਰਹੀ ਹੈ?
ਜੀ, ਬਿਲਕੁਲ। ਗਰਾਊਂਡ ਦੇ ਉੱਤੇ ਭਾਵੇਂ ਜੰਗ ਨਹੀਂ ਲੱਗੀ ਹੋਈ, ਪਰ ਹੁਣ ਦੇਖਿਆ ਜਾਏ ਤਾਂ ਹਾਲਾਤ ਜੰਗ ਵਰਗੇ ਹੀ ਹੈ, ਜਿਹਨੂੰ ਸ਼ੀਤ ਯੁੱਧ ਕਹਿੰਦੇ ਆ। ਲੰਬਾ ਸਮਾਂ ਹੋ ਗਿਆ ਸਾਨੂੰ ਕਸ਼ਮੀਰ ਦੇ ਵਿੱਚ ਇਹ ਪਾਕਿਸਤਾਨ ਦੇ ਨਾਲ ਸ਼ੀਤ ਯੁੱਧ ਲੜਦੇ ਹੋਏ। ਉਹ ਵੀ ਇਹੋ ਜਿਹਾ ਹੀ ਦਿਨ ਸੀਗਾ। ਸੂਰਜ ਹਮੇਸ਼ਾ ਪੂਰਬ ਚੋਂ ਚੜ੍ਹਦਾ, ਪੱਛਮ 'ਚ ਛਿਪਦਾ ਆ। ਉਸੇ ਤਰ੍ਹਾਂ ਹੀ ਲੋਕਾਂ ਦੀ ਦਿਨਚਰਿਆ ਸ਼ੁਰੂ ਹੁੰਦੀ ਆ, ਪੰਛੀ ਆਪਣੇ ਆਲਿਆਂ 'ਚ ਉੱਡਦੇ ਆ, ਲੋਕ ਆਪਣੇ ਘਰਾਂ 'ਚ ਰੋਜ਼ਗਾਰ ਵਾਸਤੇ ਨਿਕਲਦੇ ਆ। ਉਹ ਵੀ ਇਹੋ ਜਿਹਾ ਹੀ ਇੱਕ ਦਿਨ ਸੀਗਾ ਜਦੋਂ ਸਾਡੇ ਲੋਕ, ਸਾਡੇ ਪੂਰੇ ਦੇਸ਼ ਭਰ ਦੇ ਲੋਕ ਉਹ ਪਹਿਲਗਾਮ, ਜਿਹਨੂੰ ਆਪਾਂ ਪੈਰਾਡਾਈਜ਼ ਆਫ ਅਰਥ, ਧਰਤੀ ਦਾ ਸਵਰਗ ਕਹਿੰਦੇ ਆ, ਉੱਥੇ ਉਹ ਆਪਣੀ ਦਿਨਚਰਿਆ ਦੇ ਮੁਤਾਬਕ ਹੀ ਉਸ ਤਰੀਕੇ ਦੇ ਨਾਲ ਉੱਥੇ ਘੁੰਮਣ ਫਿਰਨ ਵਾਸਤੇ ਗਏ, ਆਪਣੀ ਜ਼ਿੰਦਗੀ ਦੇ ਕੁਛ ਪਲ ਉੱਥੇ ਬਿਤਾਉਣ ਵਾਸਤੇ ਗਏ ਔਰ ਉਹਨਾਂ ਮਨਹੂਸ ਸਮੇਂ ਨੂੰ, ਉਸ ਮਾੜੇ ਸਮੇਂ ਨੂੰ ਕਿਸੇ ਨੇ ਭਾਂਪਿਆ ਨਹੀਂ ਸੀ। ਔਰ ਇਹ ਕੋਈ ਪਹਿਲੀ ਵਾਰ ਨਹੀਂ ਹੋਇਆ। ਉਹ ਕਿਸੇ ਕਲਾਕਾਰ ਨੇ ਵੀ ਕਿਹਾ ਕਿ ਅਮਲਾਂ ਤੋਂ ਨਾਲ ਗਰੀਬਾਂ ਦੇ ਇਹ ਧੱਕੇਸ਼ਾਹੀਆਂ ਹੋਈਆਂ ਨੇ, ਕਈ ਵਾਰ ਝਪਟਕੇ ਬਾਜ਼ਾਂ ਨੇ, ਹੰਸਾਂ ਤੋਂ ਕੂੰਜਾਂ ਖੋਹੀਆਂ ਨੇ। ਉਹ ਵਿਚਾਰੀ ਇੱਕ ਸੱਜ ਵਿਆਹੀ ਲੜਕੀ, ਜਿਹਦਾ ਹਸਬੈਂਡ ਨੇਵੀ ਦੇ ਵਿੱਚ ਸੀਗਾ, 7 ਦਿਨ ਸ਼ਾਦੀ ਨੂੰ ਹੋਏ ਵਿਚਾਰੀ ਦੇ। ਬਿਲਕੁਲ। ਇਸੇ ਤਰ੍ਹਾਂ ਕਈ ਹੋਰ ਵੀ ਇਹੋ ਜਿਹੇ ਪਰਿਵਾਰ ਸੀਗੇ ਜਿਨ੍ਹਾਂ ਦੇ ਨਾਲ ਇਹ ਅਣਹੋਣੀ ਹੋਈ। ਪਰ ਇਹ ਸਭ ਦੇ ਪਿੱਛੇ ਜੇ ਕੁਛ ਸਾਡੇ ਰਾਜਨੇਤਾ ਰਾਜਨੀਤਿਕ ਰੋਟੀਆਂ ਸੇਕਣ, ਤਾਂ ਫਿਰ ਇਹ ਦੇਖੋ, ਇਸ ਤੋਂ ਬੁਰਾ, ਇਸ ਤੋਂ ਮਾੜਾ ਕੀ ਹੋ ਸਕਦਾ? ਉਹ ਪਰਿਵਾਰ ਉਹੀ ਜਾਣ ਸਕਦੇ ਆ, ਬਿਲਕੁਲ, ਜਿਹਦਾ ਕਿਸੇ ਵਿਚਾਰੀ ਦਾ ਸੱਜ ਵਿਆਹੀ ਦਾ ਸੁਹਾਗ ਉੱਜੜ ਗਿਆ, ਕਿਸੇ ਭੈਣ ਦਾ ਭਾਈ ਤੁਰ ਗਿਆ, ਕਿਸੇ ਮਾਂ ਦਾ ਪੁੱਤ ਤੁਰ ਗਿਆ, ਇਹ ਦੁਖਾਂਤ ਉਹ ਜਾਣਦੇ ਆ ਜਿਹੜੇ ਸਾਡੇ ਵਰਗੇ, ਮੇਰੇ ਤੇਰੇ ਵਰਗੇ ਲੋਕ ਆ ਜਾਂ ਜਿਹੜੇ ਰਾਜਨੀਤਿਕ ਲੀਡਰ ਨੇ, ਉਹਨਾਂ ਨੇ ਹਰ ਜਗ੍ਹਾ ਦੇ ਉੱਤੇ ਆਪਣਾ ਉਹਦੇ ਵਿੱਚ ਕੀ ਐਂਗਲ ਦੇਣਾ ਆ, ਉਸ ਦੇ ਵਿੱਚੋਂ ਕੀ ਪੋਲੀਟੀਕਲ ਫਾਇਦਾ ਲੈਣਾ, ਉਹੋ ਹੀ ਸੋਚਣਾ ਹੁੰਦਾ ਹੈ ਔਰ ਉਹੋ ਹੀ ਕਰ ਰਹੇ ਨੇ। ਉਸੇ ਦੇ ਹਿਸਾਬ ਨਾਲ ਹੀ ਜਿਹੜੇ ਹੁਣ ਲੜਾਈ ਵਾਲੇ ਹਾਲਾਤ ਬਣੇ ਪਏ ਨੇ, ਜਿਹੜੇ ਹੁਣ ਜੰਗ ਵਾਲੇ ਹਾਲਾਤ ਨੇ। ਅਗਰ ਆਪਾਂ ਸੋਚਦੇ ਹਾਂ, ਅਲਟੀਮੇਟਲੀ ਉਹ ਪੰਜਾਬ ਵੀ ਮੇਰਾ, ਇਹ ਪੰਜਾਬ ਵੀ ਮੇਰਾ, ਦੋਵੇਂ ਪੰਜਾਬ ਤਾਂ ਸਾਡੀਆਂ ਰੂਹਾਂ ਇੱਕੋ ਨੇ। ਭਾਵੇਂ ਸਿਆਸਤਦਾਨਾਂ ਨੇ ਲਕੀਰਾਂ ਖਿੱਚ ਕੇ ਵੱਖ-ਵੱਖ ਕਰ ਦਿੱਤੇ, ਪਰ ਉਹ ਵੀ ਤਾਂ ਸਾਡੇ ਉੱਧਰ ਵੀ ਸਾਡੇ ਨਾਲ ਦੇ ਹੀ ਪੰਜਾਬੀ ਨੇ। ਹੁਣ ਸਾਰੇ ਕਸ਼ਮੀਰ ਦੇ ਵਿੱਚ ਜਿੰਨੇ ਕਸ਼ਮੀਰੀ ਰਹਿੰਦੇ ਆ, ਸਾਰੇ ਮਾੜੇ ਲੋਕ ਨਹੀਂ, ਸਾਰੇ ਗਲਤ ਕੰਮਾਂ ਦੇ ਵਿੱਚ ਇਨਵੋਲਵ ਨਹੀਂ, ਸਾਰੇ ਆਤੰਕਵਾਦੀ ਦਹਿਸ਼ਤਗਰਦ ਨਹੀਂ, ਪਰ ਚੰਦ ਕੁ ਲੋਕ ਹਰ ਜਗ੍ਹਾ ਤੇ ਹੁੰਦੇ ਆ। ਉਹ ਹੁਣ ਦੇਖੋ, ਇੱਥੇ ਆਪਣੇ ਕਿੰਨੇ ਗੈਂਗਸਟਰ, ਪੰਜਾਬ ਯੂਪੀ ਦੇ ਵਿੱਚ ਭਰਿਆ ਹੀ ਪਿਆ ਸੀ ਗੈਂਗਸਟਰਾਂ ਦਾ। ਤਾਂ ਉੱਥੇ ਜਿਹੜਾ ਇਲਾਕਾ, ਜਿਹੜਾ ਹਾਲਾਤ ਇਦਾਂ ਦੇ ਆ, ਆਪਾਂ ਕਹਿ ਸਕਦੇ ਆ ਕਿ ਧਰਾਤਲ ਇਸ ਤਰੀਕੇ ਦਾ ਆ, ਤੇ ਉਹ ਟੋਪੋਗ੍ਰਾਫੀ ਦੇ ਮੁਤਾਬਕ ਉੱਥੇ ਉਹਨਾਂ ਦੇ ਕੋਲੇ ਵੈਪਨ ਇਕਵਿਪਮੈਂਟ ਆਉਣਾ, ਐਮੂਨੀਸ਼ਨ ਆਉਣਾ, ਸਾਰਾ ਕੁਝ ਰੱਖਣਾ, ਸੰਭਾਲਣਾ, ਛੁਪਾਉਣਾ, ਉਹ ਸਾਰਾ ਆਸਾਨ ਆ। ਉਸ ਸਬੰਧ ਦੇ ਵਿੱਚ ਜਦੋਂ ਇੱਥੇ ਛੋਟੇ ਮੋਟਾ ਰਿਐਕਸ਼ਨ ਹੁੰਦਾ ਆ, ਉਧਰ ਬਹੁਤ ਵੱਡਾ ਰਿਐਕਸ਼ਨ ਹੁੰਦਾ। ਸਾਡੇ ਦੇਸ਼ ਦੇ ਹੁਕਮਰਾਨ ਸਮੇਂ-ਸਮੇਂ ਤੇ ਆਪਣਾ ਰਾਜਸਵ ਵਧਾਉਣ ਵਾਸਤੇ ਕੀ ਕਰਦੇ ਆ? ਆਪਣੀ ਪੋਲੀਟੀਕਲ ਪਾਵਰ ਵਧਾਉਣ ਵਾਸਤੇ ਸਾਡੇ ਦੇਸ਼ ਦੇ ਵਿੱਚ ਫਿਰਕੂ ਬਿਆਨਬਾਜ਼ੀਆਂ ਕਰਦੇ ਆ। ਕਿਸੇ ਧਰਮ ਦੇ ਖਿਲਾਫ, ਕਿਸੇ ਫਿਰਕੇ ਦੇ ਖਿਲਾਫ। ਤੇ ਜਿਹਦਾ ਕਦੇ ਨਾ ਕਦੇ ਆਪੋਜੀਸ਼ਨ 'ਚ ਬੈਠੀ ਪਾਰਟੀਆਂ ਵੀ ਉਹਦਾ ਵਿਰੋਧ ਕਰਦੀਆਂ ਨੇ ਔਰ ਉਸੇ ਤਰ੍ਹਾਂ ਜਿਹੜੇ ਉਹ ਫਿਰਕੇ ਨੇ, ਉਹ ਧਰਮ ਨੇ, ਉਹ ਵੀ ਭਾਵੇਂ ਕੁਝ ਪਾਵਰ ਹੋਵੇ ਤਾਂ ਕੋਈ ਬੋਲ ਦਿੰਦਾ, ਜਿਹਦੇ ਕੋਲੇ ਪਾਵਰ ਨਹੀਂ, ਉਹ ਕੀ ਕਰੂਗਾ? ਘੁੱਟੂਗਾ, ਦੁਖੀ ਹੋਊਗਾ। ਤੇ ਆਖਰਕਾਰ ਜਦੋਂ ਕਿਸੇ ਨੂੰ, ਕੁੱਤੇ ਨੂੰ ਵੀ ਵਾਰ-ਵਾਰ ਮਾਰਦੇ ਰਵਾਂਗੇ ਤੇ ਆਖਰਕਾਰ ਉਹ ਝਪਟ ਲੈ ਕੇ ਪੈ ਹੀ ਜਾਂਦਾ ਹੈ। ਤੇ ਸਾਨੂੰ ਵੀ ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰਨ ਦੀ ਜ਼ਰੂਰਤ ਆ। ਤੇ ਮਜ਼ਹਬ ਨਹੀਂ ਖਾਤਾ ਆਪਸ ਵਿੱਚ ਵੈਰ ਰੱਖਣਾ। ਸਾਡੇ ਜਿੰਨੇ ਵੀ ਦੇਸ਼, ਭਾਰਤ ਦੀ ਵਿਸ਼ਾਲਤਾ ਹੀ ਇਹ ਹੈ ਕਿ ਅਸੀਂ ਸਾਰੇ ਧਰਮਾਂ ਦਾ ਮਿਲ ਕੇ ਇੱਕ ਬੜੀ ਵਧੀਆ ਫੁਲਵਾੜੀ ਹੈ ਸਾਡੇ ਇੱਥੇ, ਮਿਲ ਜੁਲ ਕੇ ਰਹਿੰਦੇ ਆ, ਆਪਸ ਵਿੱਚ ਇੰਨਾ ਪ੍ਰੇਮ ਪਿਆਰ ਹੈ। ਪਰ ਇਹ ਵਿੱਚ ਰਾਜਨੀਤਿਕ ਲੋਕ ਜਿਹੜੇ ਉੱਧਰ ਬੈਠੇ ਵੀ ਇਸ ਤੋਂ ਵੀ ਜ਼ਿਆਦਾ ਖਤਰਨਾਕ ਨੇ, ਜਿਹੜੇ ਕਦੀ ਕਦੇ ਇਹੋ ਜਿਹਾ ਬਿਆਨ ਵੀ ਦਿੰਦੇ ਕਿ ਸਾਡੇ ਕੋਲੇ ਪਾਈਆ ਪਾਈਆ ਦੇ ਬੰਬ ਵੀ ਪਏ ਆ, ਐਟਮ ਬੰਬ ਪਏ ਆ, ਜਿਨ੍ਹਾਂ ਨੇ ਬੰਬਾਂ ਨੂੰ ਖਿਡੌਣਾ ਸਮਝ ਰੱਖਿਆ। ਤੇ ਇਹ ਜਿਹੜੇ ਹਾਲਾਤ ਨੇ, ਇਸ ਕਰਕੇ ਜ਼ਿਆਦਾ ਖਰਾਬ
ਸਰ, ਜਿਵੇਂ ਤੁਸੀਂ ਤਾਂ ਕਾਰਗਿਲ ਦੀ ਜੰਗ ਲੜੀ ਹੋਈ ਹੈ, ਕੀ ਪਾਕਿਸਤਾਨ ਐਡਾ ਸਮਰੱਥ ਹੈ ਕਿ ਭਾਰਤ ਦੇ ਨਾਲ ਜੰਗ ਲੜਨ ਵਰਗੇ ਹਾਲਾਤ ਹੈ? ਕਿਉਂਕਿ ਇੱਕ ਪਾਸੇ ਕਿਹਾ ਜਾਂਦਾ ਕਿ ਪਾਕਿਸਤਾਨ ਦੇ ਵਿੱਚ ਮੰਦੀ ਹੈ ਬਹੁਤ, ਇੰਨੀ ਅਰਥ ਵਿਵਸਥਾ ਉਹਦੀ ਠੀਕ ਨਹੀਂ ਹੈਗੀ, ਜਾਂ ਫਿਰ ਭਾਰਤ ਬਹੁਤ ਵੱਡਾ ਮੁਲਕ ਹੈ, ਭਾਰਤ ਦੇ ਕੋਲ ਬਹੁਤ ਅਸਲਾ ਜਾਂ ਬਹੁਤ ਸੈਨਾ ਹੈਗੀ ਹੈ। ਜੇਕਰ ਇਹ ਸਥਿਤੀ ਬਣਦੀ ਹੈ ਤਾਂ ਕੀ ਲੱਗਦਾ ਕਿ ਪਾਕਿਸਤਾਨ ਮੁਕਾਬਲਾ ਕਰ ਸਕਦਾ ਭਾਰਤ ਦੇ ਨਾਲ?
ਦੇਖੋ, ਪਾਕਿਸਤਾਨ ਭਾਰਤ ਦੇ ਅੱਗੇ 2 ਦਿਨ ਵੀ ਨਹੀਂ ਟਿਕ ਸਕਦਾ, ਜਿੰਨੀ ਕੁ ਸਮਰੱਥਾ ਸਾਡੇ ਦੇਸ਼ ਦੀ ਹੈ। ਪਰ ਕਹਿੰਦੇ ਆ ਹਮੇਸ਼ਾ ਹੀ ਕਦੇ ਵੀ ਦੁਸ਼ਮਣ ਨੂੰ ਮਾੜਾ ਕਰਕੇ ਨਾ ਆਂਕੋ, ਦੁਸ਼ਮਣ ਨੂੰ ਕਦੇ ਕਦੇ ਵੀ ਕਮਜ਼ੋਰ ਨਾ ਜਾਣੋ। ਜਿੱਦਾਂ ਕਿ ਚਾਈਨਾ ਨੇ ਕਦੇ ਸੋਚਿਆ ਸੀ ਕਿ ਸਾਨੂੰ ਇੰਨੇ ਮਹੀਨੇ ਜਾਂ ਸਾਲਾਂ ਤੱਕ ਲੰਘ ਜਾਣਗੇ ਲੜਾਈ ਲੜਦਿਆਂ ਹੋਇਆਂ? ਛੋਟਾ ਜਿਹਾ ਦੇਸ਼, 1 ਮਿੰਟ 'ਚ ਉਹਨਾਂ ਨੇ ਸੋਚਿਆ ਸੀਗਾ ਅਸੀਂ ਕਬਜ਼ਾ ਕਰਾਂਗੇ, ਇੱਕੋ ਦਿਨ ਦੇ ਵਿੱਚ ਕਬਜ਼ਾ ਕਰਕੇ ਅਸੀਂ ਆਪਣੇ ਕਬਜ਼ੇ ਹੇਠ ਕਰ ਲਾਂਗੇ। ਪਰ ਉਹ ਉਹਨਾਂ ਦੇ ਛੱਕੇ ਛੁਡਾ ਕੇ ਰੱਖ ਦਿੱਤੇ ਉੱਥੇ ਦੁਸ਼ਮਣ ਨੇ, ਉਹਨਾਂ ਨੂੰ ਅੱਗੇ ਨਹੀਂ ਵਧਣ ਦਿੱਤਾ। ਪਰ ਆਪਣੀ ਰੱਖਿਆ ਵਾਸਤੇ ਆਦਮੀ ਹਰ ਹੀਲੇ ਤੱਕ ਜਾਂਦਾ ਆ। ਔਰ ਇਹ ਵੀ ਸਾਨੂੰ ਪਤਾ ਕਿ ਪਾਕਿਸਤਾਨ ਦੇ ਕੋਲੇ ਵੀ ਐਟਮੀ ਬੰਬ ਨੇ ਤੇ ਸਾਡੇ ਕੋਲੇ ਵੀ ਹੈਗੇ ਆ। ਜਦੋਂ ਬਿਲਕੁਲ ਹੀ ਸਾਰੇ ਵਿਫਲ ਹੋ ਜਾਂਦੇ ਹਥਿਆਰ, ਸਾਰੇ ਰਸਤੇ ਨਿਕਲ ਜਾਂਦੇ ਆ, ਆਖਰੀ ਹਥਿਆਰ ਫਿਰ ਬਚਦਾ ਹੈ। ਅਗਰ ਕੋਈ ਪਰਮਾਣੂ ਬੰਬ ਚੱਲਦਾ ਆ ਤਾਂ ਫਿਰ ਮਾਨਵਤਾ ਨੇ ਮਰਨਾ ਹੈ। ਭਾਵੇਂ ਉਧਰ ਦੀ ਹੈ ਤੇ ਭਾਵੇਂ ਇੱਧਰ ਦੀ ਹੈ, ਮਰਨਾ ਤਾਂ ਲੋਕਾਂ ਨੇ ਹੀ ਹੈ। ਤੇ ਉਹ ਲੋਕ ਜਿਹੜੇ ਨੇ, ਉਹਨਾਂ ਦੇ ਕੋਲੇ ਕੁਝ ਹੈ ਤਾਂ ਹੈ ਨਹੀਂ, ਨਾ ਕੁਝ ਉਹਨਾਂ ਦੀ ਪੋਲੀਟੀਕਲ ਸੋਚ ਸਮਝ ਵਾਲੀ ਹੈ, ਨਾ ਉਹਨਾਂ ਦੇ ਵਿੱਚ ਇੰਨੇ ਆਰਥਿਕ ਹਾਲਾਤ ਠੀਕ ਨੇ ਕਿ ਉਹ ਲੰਬਾ ਸਮਾਂ ਜੰਗ ਲੜ ਸਕਦੇ ਆ, ਉਹਦੇ ਵਿੱਚ ਆਪਣੇ ਆਪ ਨੂੰ ਸਰਵਾਈਵ ਕਰ ਸਕਦੇ ਆ। ਬਟ ਉਹਨਾਂ ਦੇ ਵਿੱਚ ਮੂਰਖਤਾ ਤੇ ਇੱਕ ਸਿਰੜ ਹੈ, ਜਿਹਦੇ ਸਿਰ ਤੇ ਉਹ ਇਹੋ ਜਿਹੀਆਂ ਕਾਰਵਾਈਆਂ ਕਰਦੇ ਰਹਿੰਦੇ ਨੇ ਔਰ ਬਿਆਨ ਦਿੰਦੇ ਰਹਿੰਦੇ ਨੇ। ਜਿਵੇਂ ਕਿ ਹੁਣ ਸਾਡੇ ਇਹਨਾਂ ਨੇ ਇੱਕ ਸਮਝੌਤਾ ਕੀਤਾ ਆ ਕਿ ਅਸੀਂ ਇੰਡਸ ਜਲ ਸਮਝੌਤਾ ਜਿਹੜਾ ਆ, ਉਹ ਹਾਂ, ਉਹਨੂੰ ਬੰਦ ਕਰ ਦਾਂਗੇ, ਪਾਣੀ ਪਾਕਿਸਤਾਨ 'ਚ ਨਹੀਂ ਭੇਜਾਂਗੇ।
ਜਲ ਸੰਧੀ।
ਹੋਊਗਾ ਕੀ ਕਿ ਪਾਕਿਸਤਾਨ ਵਾਲੇ ਪੰਜਾਬ ਦੇ ਵਿੱਚ ਪਹਿਲਾਂ ਹੀ ਜਿੱਥੇ ਇੰਨੀ ਗਰੀਬੀ ਆ, ਉਧਰ ਲੋਕਾਂ ਕੋਲੇ ਭੁੱਖਮਰੀ ਆ, ਤੰਗ ਹੋਏ ਪਏ ਆ ਲੋਕ, ਉਹ ਹੋਰ ਕੰਗਾਲ ਹੋ ਜਾਣਗੇ। ਉਹਨਾਂ ਨੇ ਇੱਕ ਬਿਆਨ ਦੇ ਦਿੱਤਾ ਕਿ ਅਸੀਂ ਜੀ ਸ਼ਿਮਲਾ ਸਮਝੌਤਾ ਰੱਦ ਕਰ ਦਿਆਂਗੇ। ਤੇ ਸ਼ਿਮਲਾ ਸਮਝੌਤਾ ਰੱਦ ਕਰਨ ਨਾਲ ਅਲਟੀਮੇਟਲੀ ਨੁਕਸਾਨ ਤਾਂ ਉਹਨਾਂ ਦਾ ਹੀ ਹੈ। ਜਿੱਥੋਂ ਤੱਕ ਸਾਡੀਆਂ ਫੌਜਾਂ ਗਈਆਂ ਸੀ, ਸਾਡੀ ਸਿੱਖ ਰੈਜੀਮੈਂਟ ਦੇ ਸੈਂਟਰ 'ਚ ਜਾ ਕੇ ਦੇਖੋ, ਹਜੇ ਤੱਕ ਵੀ ਲਾਹੌਰ ਦੀਆਂ ਜਿਹੜੀਆਂ ਜੇਲ੍ਹਾਂ ਦੇ ਬੋਰਡ ਰੱਖੇ ਪਏ ਆ, ਪੁਲਿਸ ਸਟੇਸ਼ਨ, ਉੱਥੋਂ ਦਾ ਸਮਾਨ ਚੁੱਕ ਕੇ ਲਿਆ ਕੇ ਹਜੇ ਵੀ ਅਸੀਂ ਸੰਭਾਲ ਕੇ ਰੱਖਿਆ ਪਿਆ, ਜਿੱਥੋਂ ਤੱਕ ਸਾਡੀਆਂ ਫੌਜਾਂ ਚੜ੍ਹਾਈ ਕਰਕੇ ਚਲੀਆਂ ਗਈਆਂ ਸੀ। ਤੇ ਉਹ ਇੱਕ ਸਮਝੌਤਾ ਹੀ ਸੀ ਕਿ ਜਿਹਦੇ ਤਹਿਤ ਸਾਨੂੰ ਵਾਪਸ ਮੁੜਨਾ ਪਿਆ ਸੀ ਔਰ ਜਗ੍ਹਾ ਛੱਡ ਦਿੱਤੀ। ਤੋੜ ਦੇਣ ਸਮਝੌਤਾ, ਉਹ ਇਲਾਕੇ ਸਾਨੂੰ ਵਾਪਸ ਦੇ ਦੇਣ।
ਇਹ ਜਿਵੇਂ ਪਾਕਿਸਤਾਨ ਦੇ ਵੱਲੋਂ ਬਿਆਨਬਾਜ਼ੀ ਕੀਤੀ ਜਾ ਰਹੀ ਹੈ, ਜਿਵੇਂ ਭਾਰਤ ਨੇ ਐਕਸ਼ਨ ਲਿਆ ਸਿੰਧੂ ਜਲ ਸੰਧੀ ਦਾ, ਉਧਰੋਂ ਉਹਨਾਂ ਸ਼ਿਮਲਾ ਸਮਝੌਤੇ ਦਾ ਅੱਗੋਂ ਜਿਹੜਾ ਕਿ ਵਾਰਨਿੰਗ ਦਿੱਤੀ ਹੈ, ਜਿਸ ਤਰੀਕੇ ਦੇ ਨਾਲ ਪਾਕਿਸਤਾਨ ਦੇ ਵੱਲੋਂ ਇਹ ਜਵਾਬ ਦਿੱਤੇ ਜਾ ਰਹੇ ਨੇ, ਲੋਕ ਇੱਥੋਂ ਇਹ ਅੰਦਾਜ਼ਾ ਲਾ ਰਹੇ ਨੇ ਕਿ ਕੀ ਪਾਕਿਸਤਾਨ ਅੱਤਵਾਦੀਆਂ ਦੇ ਉੱਪਰ ਕਾਰਵਾਈ ਕਰਨ ਦੀ ਬਜਾਏ ਇਹ ਸੁਨੇਹਾ ਦੇਣਾ ਚਾਹੁੰਦਾ ਕਿ ਜੇਕਰ ਤੁਸੀਂ ਜੰਗ ਵਾਲੀ ਗੱਲ ਕਰਦੇ ਹੋ ਤਾਂ ਅਸੀਂ ਤਿਆਰ ਹਾਂ?
ਬਿਲਕੁਲ, ਉਹਨਾਂ ਦਾ ਮਕਸਦ ਹੀ ਇਹ ਹੈ। ਉਹ ਹਮੇਸ਼ਾ ਹੀ ਆਪਣੇ ਆਪ ਨੂੰ, ਜਦੋਂ ਤੋਂ ਮਿਲੀਟੈਂਸੀ ਸ਼ੁਰੂ ਹੋਈ ਹੈ, ਉਹ ਕਦੇ ਉਹਨਾਂ ਨੂੰ ਆਤੰਕਵਾਦੀ ਕਹਿੰਦਾ ਹੀ ਨਹੀਂ। ਉਹ ਤਾਂ ਉਹਨਾਂ ਨੂੰ ਜਹਾਦੀ ਐਲਾਨਦਾ ਆ ਕਿ ਇਹ ਜਹਾਦ ਲੜ ਰਹੇ ਆ, ਇਹ ਕਸ਼ਮੀਰ ਦੀ ਆਜ਼ਾਦੀ ਵਾਸਤੇ ਲੜਾਈ ਲੜ ਰਹੇ ਆ। ਉਹ ਉਹਨਾਂ ਦੀ ਸੋਚ ਆ, ਉਹਨਾਂ ਨੇ ਟਾਰਗੇਟ ਜੋ ਆਪਣਾ ਫਿਕਸ ਕੀਤਾ ਹੈ, ਉਸ ਤੋਂ ਕਦੇ ਵੀ ਇੱਧਰ ਉੱਧਰ ਨਹੀਂ ਹੋਇਆ। ਔਰ ਇਸੇ ਕਾਰਨ ਹੀ ਉਹ ਇਹੋ ਜਿਹੇ ਬਿਆਨ ਦਿੰਦਾ ਆ ਕਿ ਇਹ ਅਸੀਂ ਇਹਨਾਂ ਦੀ ਜਹਾਦੀਆਂ ਦੀ ਸਪੋਰਟ ਕਰ ਰਹੇ ਆ। ਜਦ ਤੋਂ ਅਸੀਂ ਬੰਗਲਾਦੇਸ਼ ਆਜ਼ਾਦ ਕੀਤਾ ਆ, ਉਦੋਂ ਤੋਂ ਲੈ ਕੇ ਉਹਨਾਂ ਦੇ ਦਿਮਾਗ 'ਚ ਇਹ ਚੱਲ ਰਹੀ ਆ। ਬਲਕਿ ਉਸ ਤੋਂ ਪਹਿਲਾਂ ਜਦੋਂ ਦੇਸ਼ ਆਜ਼ਾਦ ਹੋਇਆ ਸੀ 1947 'ਚ, ਅਗਸਤ 'ਚ ਅਸੀਂ ਆਜ਼ਾਦ ਹੁੰਦੇ ਆ ਤੇ ਸਤੰਬਰ ਦੇ ਵਿੱਚ ਤਾਂ ਉੱਥੇ ਸਾਨੂੰ ਜਾ ਕੇ 1 ਸਤੰਬਰ ਨੂੰ ਤਾਂ ਸਾਡੀ ਫਸਟ ਸਿੱਖ ਲੈਂਡ ਕਰ ਗਈ ਸੀ ਸ਼੍ਰੀਨਗਰ ਏਅਰਪੋਰਟ ਤੇ ਉਹਨਾਂ ਨੂੰ ਕਬਾਇਲੀਆਂ ਨੂੰ ਕੱਢਣ ਵਾਸਤੇ। ਉਹਨਾਂ ਨੇ ਤਾਂ ਕਸ਼ਮੀਰ ਦੇ ਉੱਤੇ ਉਦੋਂ ਹੀ ਆਪਣੀ ਮੈਲੀ ਨਜ਼ਰ ਰੱਖੀ ਸੀ, ਅੱਖ ਰੱਖੀ ਹੋਈ ਸੀ। ਉਹ ਤਾਂ ਸਾਡੀ ਜਿਹੜੀ ਇੰਡੀਅਨ ਆਰਮੀ ਹੈ ਉਹਦੀ ਮਜ਼ਬੂਤੀ ਜਾਂ ਉਸ ਟਾਈਮ ਦੇ ਸਾਡੇ ਜਿਹੜੇ ਪੋਲੀਟੀਕਲ ਲੀਡਰ ਸੀ ਉਹਨਾਂ ਦੀ ਮਜ਼ਬੂਤੀ, ਦ੍ਰਿੜਤਾ ਸੀ ਕਿ ਅਸੀਂ ਉਹਨਾਂ ਨੂੰ ਇੱਕ ਪਲ ਵੀ ਟਿਕਣ ਨਹੀਂ ਦਿੱਤਾ। ਤੇ ਉਸ ਤੋਂ ਬਾਅਦ ਜਦੋਂ ਬੰਗਲਾਦੇਸ਼ ਦਾ ਆਪਣੇ ਸਾਹਮਣੇ ਯੁੱਧ ਦਾ ਸਮਾਂ ਆਇਆ ਤਾਂ ਉਦੋਂ ਸਾਡੇ ਜਰਨੈਲਾਂ ਨੇ ਉੱਥੋਂ ਦੁਨੀਆ ਦੇ ਵਿੱਚ ਵਰਲਡ ਦਾ ਅੱਜ ਤੱਕ ਦਾ ਇਤਿਹਾਸ ਆ ਕਿ ਇੱਕ ਦਿਨ ਦੇ ਵਿੱਚ ਇੰਨੇ ਫੌਜੀ 63,000 ਸਮਥਿੰਗ ਜਿਹੜੇ ਸੈਨਿਕ ਸੀ, ਉਹ ਆਪਣੇ ਆਪ ਨੂੰ ਆਤਮ ਸਮਰਪਣ, ਹਥਿਆਰ ਸੁੱਟ ਕੇ ਉਹਨਾਂ ਨੇ ਭਾਰਤੀ ਸੈਨਾ ਦੇ ਸਾਹਮਣੇ ਕਰਤਾ। ਜਨਰਲ ਅਰੋੜਾ ਸਾਹਿਬ ਇੱਕ ਮਿਸਾਲ ਨੇ, ਜਿਹਦੀਆਂ ਫੋਟੋਆਂ ਸਾਡੇ ਆਰਮੀ ਹੈੱਡਕੁਆਟਰ ਦੇ ਵਿੱਚ, ਸਾਡੇ ਆਰਮੀ ਦੀਆਂ ਅਫਸਰ ਮੈਸੇਜ ਦੇ ਵਿੱਚ ਹਜੇ ਤੱਕ ਵੀ ਲੱਗੀਆਂ ਹੋਈਆਂ ਨੇ।
ਕਈ ਮਾਹਰ ਇਹ ਵੀ ਗੱਲ ਕਹਿੰਦੇ ਨੇ ਕਿ ਇਹ ਉਹੀ ਗਲਤੀ ਹੈ ਜਿਹਦਾ ਖਮਿਆਜਾ ਅੱਜ ਵੀ ਭਾਰਤ ਨੂੰ ਕਹਿੰਦੇ ਭੁਗਤਣਾ ਪੈ ਰਿਹਾ।
ਬਿਲਕੁਲ, ਉਸ ਨੂੰ ਗਲਤੀ ਸਮਝ ਲਓ ਜਾਂ ਜਦੋਂ ਦੇਖੋ ਸਾਡੇ ਦੇਸ਼ ਦੇ ਵਿੱਚ ਇੰਨੇ ਘੁਸਪੈਠੀਏ ਆਉਣਗੇ, ਬੰਗਲਾਦੇਸ਼ ਵੀ ਕੋਈ ਛੋਟਾ ਦੇਸ਼ ਨਹੀਂ, ਮੁਸਲਮ ਆਬਾਦੀ ਆ ਔਰ ਉਹਨਾਂ ਦੀ ਜਨਸੰਖਿਆ ਵੀ ਬਹੁਤ ਜ਼ਿਆਦਾ ਆ ਉੱਥੇ, ਔਰ ਇੰਨੇ ਲੋਕ ਜਦੋਂ ਸਾਡੇ ਦੇਸ਼ ਦੇ ਵਿੱਚ ਘੁਸਪੈਠ ਕਰਕੇ ਆ ਜਾਣਗੇ, ਹੁਣ ਅਮਰੀਕਾ ਨੇ ਕਿਉਂ ਰੋਕ ਦਿੱਤਾ ਆ, ਕੈਨੇਡਾ ਨੇ ਕਿਉਂ ਵੀਜ਼ੇ ਰੋਕ ਦਿੱਤੇ ਆ? ਕਿਉਂਕਿ ਸਾਡੇ ਬਾਹਰੋਂ ਜਿੰਨੇ ਲੋਕ ਪਲਾਇਨ ਕਰਕੇ ਜਾਣਗੇ, ਉੱਥੋਂ ਦੇ ਜਿਹੜੇ ਵਸਨੀਕ ਆ, ਉੱਥੋਂ ਦੇ ਲੋਕ ਨੇ, ਉਹਨਾਂ ਦਾ ਰਹਿਣਾ ਸਹਿਣਾ, ਖਾਣਾ ਪਾਣੀ, ਹਰੇਕ ਚੀਜ਼ 'ਚ ਮਹਿੰਗਾਈ ਆਊਗੀ, ਉਹਨਾਂ ਨੂੰ ਮੁਸ਼ਕਲ ਹੋਊਗੀ। ਤੇ ਇਹੀ ਹਾਲਾਤ ਨੇ, ਅਗਰ ਸਾਰਾ ਬੰਗਲਾਦੇਸ਼ ਅਸੀਂ ਇੱਥੇ ਬੁਲਾ ਲੈਂਦੇ, ਪੂਰੇ ਉਹ ਜਿਹੜੀ ਉਸ ਟਾਈਮ ਤੇ ਬਾਰਡਰ ਦੇ ਉੱਤੇ ਆਪਣੀ BSF ਸੀ, ਉਹਦੇ ਕੰਟਰੋਲ ਤੋਂ ਗੱਲ ਬਾਹਰ ਹੋ ਗਈ ਸੀ, ਕਿਉਂਕਿ ਉੱਥੇ ਇੰਨੇ ਹਾਲਾਤ ਖਰਾਬ ਸੀ ਕਿ ਲੋਕ ਸਾਰੇ ਪਲਾਇਨ ਕਰਕੇ ਬਾਰਡਰ ਕ੍ਰਾਸ ਕਰਕੇ ਇੰਡੀਆ 'ਚ ਆ ਰਹੇ ਸੀਗੇ। ਬਿਲਕੁਲ। ਤਾਂ ਆਖਰਕਾਰ ਸਾਡੇ ਹੁਕਮਰਾਨਾਂ ਨੂੰ ਉਸ ਟਾਈਮ ਤੇ ਇਹ ਫੈਸਲਾ ਲੈਣਾ ਪਿਆ ਕਿ ਅਸੀਂ ਇਸ ਨੂੰ ਰੋਕਣ ਵਾਸਤੇ ਇੱਕੋ ਹੀ ਤਰੀਕਾ ਹੈ ਕਿ ਜੰਗ ਲੜੀ ਜਾਏ ਔਰ ਜਿਹੜੇ ਇੱਥੇ ਪਾਕਿਸਤਾਨ ਦਾ ਕਬਜ਼ਾ ਇਹਨੂੰ ਹਟਾਇਆ ਜਾਏ ਔਰ ਇਸ ਦੇਸ਼ ਨੂੰ ਆਜ਼ਾਦ ਕਰਾਇਆ ਜਾਏ।
ਤੁਸੀਂ ਤਾਂ ਕਾਰਗਿਲ ਦੀ ਜੰਗ ਲੜੀ ਹੈ, ਉਸ ਵੇਲੇ ਦੇ ਹਾਲਾਤਾਂ ਨੂੰ ਜਦੋਂ ਤੁਸੀਂ ਦੇਖਦੇ ਹੋ ਕਿ ਪੰਜਾਬ 'ਚ ਉਦੋਂ ਕੀ ਹਾਲਾਤ ਬਣੇ ਸੀਗੇ, ਲੋਕਾਂ ਦੇ ਵਿੱਚ ਸਹਿਮ ਸੀਗਾ, ਤਾਂ ਇੱਕ ਵਾਰ ਫਿਰ ਤੋਂ ਉਹੀ ਬਾਰਡਰ ਏਰੀਏ ਦੇ ਵਿੱਚ ਲੋਕ ਡਰ ਦੇ ਸਾਏ ਦੇ ਵਿੱਚ ਨੇ ਕਿ ਜੇਕਰ ਜੰਗ ਲੜੀ ਤਾਂ ਸਭ ਤੋਂ ਵੱਧ ਨੁਕਸਾਨ ਪੰਜਾਬ ਦਾ ਹੀ ਹੋਏਗਾ। ਤੁਹਾਨੂੰ ਕੀ ਲੱਗਦਾ ਕਿ ਕੀ ਇਹਦਾ ਅਸਰ ਪਏਗਾ, ਜੇਕਰ ਅਜਿਹੇ ਹਾਲਾਤ ਬਣ ਗਏ ਤਾਂ ਕਿਹੋ ਜਿਹੀ ਸਥਿਤੀ ਬਣ ਜਾਏਗੀ ਦੁਬਾਰਾ ਤੋਂ?
ਦੇਖੋ ਜੀ, ਜਦੋਂ ਕਾਰਗਿਲ ਦੀ ਜੰਗ ਹੋਈ ਹੈ ਜਾਂ 88 ਦੇ ਵਿੱਚ ਵੀ ਇਸ ਤਰ੍ਹਾਂ ਦਾ ਇੱਕ ਵਾਰੀ ਆਪਰੇਸ਼ਨ ਹੋਇਆ ਸੀਗਾ, ਤੇ ਜਿੰਨਾ ਸਾਡਾ ਬਾਰਡਰ ਪੱਟੀ ਹੈ, ਨਾ ਤਾਂ ਉਹ ਫਸਲਾਂ ਉਗਾ ਪਾਉਂਦੇ ਆ, ਦੂਰ ਦੂਰ ਤੱਕ ਲੰਬੇ ਇਲਾਕੇ ਦੇ ਵਿੱਚ ਮਾਈਨਿੰਗ ਉੱਥੇ ਹੋ ਜਾਂਦੀ ਹੈ, ਉੱਥੇ ਬਰੂਦ ਦੀ ਸੁਰੰਗਾਂ ਵਿਛਾਈਆਂ ਜਾਂਦੀਆਂ ਤੇ ਲੋਕਾਂ ਨੂੰ ਉਸ ਇਲਾਕੇ ਦੇ ਵਿੱਚ ਅਵਾਇਡ ਕਰ ਦਿੱਤਾ ਜਾਂਦਾ ਉੱਥੇ ਜਾਣ ਤੋਂ।
ਤੇ ਜਿੱਥੇ ਉਹਨਾਂ ਨੇ ਆਪਣਾ ਰੋਜੀ ਰੋਟੀ ਕਮਾਉਣੀ ਆ, ਪੇਟ ਭਰਨਾ, ਅਨਾਜ ਪਾਲਣਾ ਲੈ ਕੇ, ਉਹ ਮੁਸ਼ਕਲ ਹੋ ਜਾਂਦਾ ਆ। ਹਾਂ। ਤੇ ਜਿੱਥੇ ਉਹ ਸਮੇਂ ਵਾਸਤੇ ਤਾਂ ਹੈ ਹੀ ਆ, ਜਦੋਂ ਹਾਲਾਤ ਸੁਧਰ ਜਾਣਗੇ ਉਸ ਤੋਂ ਬਾਅਦ ਵੀ ਹੁਣ ਤੱਕ ਉੱਥੇ ਉਸ ਇਲਾਕੇ ਦੇ ਵਿੱਚ ਹਜੇ ਵੀ ਮਾਈਨ ਫਟਦੇ ਨੇ, IED ਲੱਗੇ ਹੋਏ ਨੇ ਉੱਥੇ। ਅੱਛਾ। ਤੇ ਉਹ ਪੂਰਾ ਇਲਾਕਾ ਜਿੰਨਾ ਸਾਡਾ ਤਾਂ ਪੂਰਾ ਪੰਜਾਬ ਦਾ ਸਟੇਟ ਹੀ ਸਾਰਾ ਬਾਰਡਰ ਇਲਾਕਾ ਆ। ਰਾਈਟ। ਤੇ ਸਾਡੇ ਜਿੰਨੇ ਬਾਰਡਰ ਪੱਟੀ ਦੇ ਲੋਕ ਨੇ, ਉਹਨਾਂ ਸਾਰਿਆਂ ਵਾਸਤੇ ਤਾਂ ਮੁਸ਼ਕਲ ਹੈ ਹੀ ਆ, ਪਰ ਅੱਜ ਦੇ ਹਥਿਆਰ ਆ ਜਿਹੜੇ, ਅੱਜ ਦੇ ਮਿਜ਼ਾਈਲਾਂ ਨੇ, ਆਰਟਲਰੀ ਦੀ ਰੇਂਜ ਆ, ਉਹ ਪੰਜਾਬ ਦੇ ਦੂਜੇ ਸਿਰੇ ਤੱਕ, ਦਿੱਲੀ ਤੱਕ ਉਹਨਾਂ ਦੀ ਮਾਰ ਆ ਜੀ। ਤੇ ਸਾਡੇ ਪੂਰੇ ਪੰਜਾਬ ਨੂੰ ਇਸ ਚੀਜ਼ ਦੇ ਵਿੱਚ ਸਭ ਤੋਂ ਜ਼ਿਆਦਾ ਖਤਰਾ ਆ। ਉੱਧਰਲੇ ਪੰਜਾਬ ਨੂੰ ਤਾਂ ਹੋਣਾ ਹੀ ਆ, ਸਾਡੇ ਪੰਜਾਬ ਨੂੰ ਇਸ ਦੇ ਨਾਲ ਸਭ ਤੋਂ ਜ਼ਿਆਦਾ ਖਤਰਾ ਆ। ਕਾਰਗਿਲ ਦੀ ਲੜਾਈ ਦੇ ਵਿੱਚ ਵੀ ਉਸ ਟਾਈਮ ਤੇ ਚਲੋ ਮੋਬਾਈਲ ਫੋਨ ਵਗੈਰਾ ਨਹੀਂ ਸੀਗੇ, ਚਿੱਠੀ ਪੱਤਰ ਦੇ ਨਾਲ ਹੀ ਖਬਰ ਹੁੰਦੀ ਸੀ ਤੇ ਲੋਕ ਉਡੀਕਦੇ ਰਹਿੰਦੇ ਸੀ। ਕਿਤੇ ਘਰ ਦੇ ਮੂਹਰਿਓਂ ਪੁਲਿਸ ਨੇ ਨਿਕਲ ਜਾਣਾ ਤੇ ਸਾਡੀ ਮਾਂ ਨੇ ਪੁੱਛਣਾ, "ਮੇਰਾ ਪੁੱਤ ਠੀਕ ਹੈ?"
ਹਾਂ, ਵਾਕਈ।
ਉਸ ਟਾਈਮ ਲੋਕਾਂ ਨੂੰ ਇੰਤਜ਼ਾਰ ਰਹਿੰਦਾ ਸੀਗਾ ਕਿ ਸ਼ਾਇਦ ਕੋਈ ਮਾੜੀ ਖਬਰ ਤਾਂ ਨਹੀਂ ਲੈ ਕੇ ਆ ਗਿਆ। ਹਾਂ। ਤੇ ਹੁਣ ਵੀ ਹਾਲਾਤ ਜਦੋਂ ਇਹੋ ਜਿਹੇ ਹੋ ਜਾਣਗੇ ਜਾਂ ਹੋਈ ਜਾ ਰਹੇ ਨੇ, ਹਾਂ, ਤੇ ਜਿਹੜੀਆਂ ਮਾਵਾਂ ਦੇ ਪੁੱਤ ਉੱਥੇ ਬੈਠੇ ਆ, ਉਹਨਾਂ ਦੇ ਸੀਨੇ ਦੇ ਵਿੱਚ ਉਹੀ ਲਾਟ ਬਲ ਰਹੀ ਆ।
ਵਾਕਈ, ਕਿਉਂਕਿ ਇਹ ਜੰਗ ਵੀ ਮੈਨੂੰ ਲੱਗਦਾ ਕਿ ਹੁਣ ਉਸ ਪੱਧਰ ਤੇ ਨਹੀਂ ਹੋਏਗੀ, ਕਿਉਂਕਿ 99 ਚ ਤਾਂ ਹਥਿਆਰ ਵੀ ਉਵੇਂ ਦੇ ਸੀਗੇ, ਪਰ ਹੁਣ ਤਾਂ ਟੈਕਨੋਲੋਜੀ ਬਹੁਤ ਵਧ ਗਈ ਹੈ।
ਬਿਲਕੁਲ, ਹੁਣ ਤਾਂ ਪਲੇਨ ਇਲਾਕੇ ਦੀ ਲੜਾਈ ਆ। ਉਹ ਜਿਹੜੀ ਲੜਾਈ ਸੀ, ਦੁਨੀਆ ਦੀ ਇੱਕ ਇਹੋ ਜਿਹੀ ਵਿਲੱਖਣ ਲੜਾਈ ਸੀ ਕਿ ਜਿਹੜੇ ਚੋਟੀ ਤੇ ਬੈਠੇ ਹੋਏ ਦੁਸ਼ਮਣ ਨੂੰ ਖਦੇੜਨਾ, ਉਹ ਵੀ ਥੱਲਿਓਂ ਜਾ ਕੇ, ਬਿਨਾਂ ਅਕਲਾਈਮੇਟੇਸ਼ਨ ਦੇ, ਬਿਨਾਂ ਵੈਪਨ ਇਕਵਿਪਮੈਂਟ ਦੇ, ਬਿਨਾਂ ਕਿਸੇ ਤਿਆਰੀ ਦੇ, ਬਿਨਾਂ ਕਿਸੇ ਸੂਚਨਾਵਾਂ ਦੇ। ਹਾਂ। ਤੇ ਉੱਥੋਂ ਅਗਰ ਅਸੀਂ ਦੁਸ਼ਮਣ ਨੂੰ ਖਦੇੜ ਸਕਦੇ ਹਾਂ, ਉੱਥੋਂ ਦੁਸ਼ਮਣ ਨੂੰ ਭਜਾ ਸਕਦੇ ਹਾਂ, ਤਾਂ ਆਹ ਪਲੇਨ ਇਲਾਕੇ ਦੇ ਵਿੱਚ ਤਾਂ ਪਾਕਿਸਤਾਨ ਵਿਚਾਰਾ ਕੀ ਕਰ ਸਕਦਾ ਆ? ਉਹ ਤਾਂ ਇੱਕ ਮਹਿਜ਼ ਪੋਲੀਟੀਕਲ ਡਰਾਮਾ ਆ, ਜਿਹਦੇ ਨਾਲ ਲੋਕਾਂ ਦੇ ਵਿੱਚ ਭੈ ਹੈ, ਦਹਿਸ਼ਤ ਪਾਈ ਜਾ ਰਹੀ ਹੈ, ਲੋਕਾਂ ਨੂੰ ਡਰਾਇਆ ਜਾ ਰਿਹਾ ਵਾ। ਪੋਲੀਟੀਕਲ ਲੀਡਰਾਂ ਦੇ ਅੱਗੇ ਇਹ ਹੱਥ ਜੋੜ ਕੇ ਬੇਨਤੀ ਹੈ ਇਹ ਸਾਡੀ ਕਿ ਲੋਕਾਂ ਨੂੰ ਸ਼ਾਂਤੀ ਨਾਲ ਰਹਿਣ ਦਿਓ। ਹਾਂ। ਅਮਨ ਅਮਾਨ ਦੇ ਨਾਲ ਰਹਿਣਾ ਚਾਹੁੰਦੇ ਆ, ਇਹ ਦੁਨੀਆ ਤੇ ਆਏ ਆ ਤੇ ਕੁਛ ਨਾਲ ਨਹੀਂ ਜਾਣਾ। ਸਿਕੰਦਰ ਵੀ ਜਾਂਦੇ ਟਾਈਮ ਤੇ ਆਪਣੇ ਜਨਾਜ਼ੇ ਚੋਂ ਹੱਥ ਬਾਹਰ ਕੱਢ ਕੇ ਗਿਆ ਸੀ, ਖਾਲੀ ਹੱਥ ਹੀ ਗਿਆ ਸੀ। ਤੇ 100 ਵੀ ਜੋੜੇ, ਲੱਖ ਵੀ ਜੋੜੇ, ਜੋੜ ਤਾਂ ਕਈ ਕਰੋੜ ਲਏ, ਬਾਹਰੋਂ ਨਾਤੇ ਜੁੜ ਗਏ, ਪਰ ਅੰਦਰੋਂ ਨਾਤੇ ਤੋੜ ਲਏ। ਉਹ ਸੁਣ ਬੰਦਿਆ ਅਣਜਾਣਾ। ਕਹਿੰਦਾ ਮੋਹ ਦੀਆਂ ਪੰਡਾਂ ਬੰਨ੍ਹ ਬੈਠਾ ਜਿਹਨੇ ਨਾਲ ਨਹੀਂ ਜਾਣਾ। ਨਾਲ ਤਾਂ ਕੋਈ ਜਾਣਾ ਨਹੀਂ ਇੱਥੋਂ। ਜਾਣਾ ਆ ਤਾਂ ਸਿਰਫ ਬੰਦੇ ਦੇ ਕੀਤੇ ਹੋਏ ਕੰਮ। ਉਹ ਲੀਡਰ ਪੁਰਾਣੇ ਸਾਡੇ ਜਿਹੜੇ ਨੇਤਾ ਸੀ, ਉਹ ਅੱਜ ਵੀ ਲੋਕਾਂ ਦੇ ਦਿਲਾਂ ਤੇ ਰਾਜ ਕਰਦੇ ਨੇ, ਜਿਨ੍ਹਾਂ ਨੇ ਅਮਨ ਕਾਨੂੰਨ ਨੂੰ ਪਹਿਲ ਦਿੱਤੀ, ਆਪਣੇ ਲੋਕਾਂ ਦੀ ਸੁਰੱਖਿਆ ਦੀ ਖਾਤਰ ਦਿਨ ਰਾਤ ਇੱਕ ਕੀਤਾ ਤੇ ਦੇਸ਼ ਨੂੰ ਸਾਡੇ ਨੂੰ ਬਹੁਤ ਉੱਪਰ ਤੱਕ ਲੈ ਕੇ ਗਏ। ਪਰ ਜੇ ਅੱਜ ਇਹਨਾਂ ਚੀਜ਼ਾਂ ਦੀ ਖਾਤਰ, ਆਪਣੇ ਪੋਲੀਟੀਕਲ ਫਾਇਦੇ ਦੀ ਖਾਤਰ ਲੋਕਾਂ ਦੀ ਜ਼ਿੰਦਗੀਆਂ ਨੂੰ ਖਤਰੇ 'ਚ ਪਾਉਣਾ ਆ, ਤਾਂ ਉਹਨੂੰ ਕੋਈ ਪੋਲੀਟੀਕਲ ਲੀਡਰ ਨਹੀਂ ਕਹਿ ਸਕਦੇ। ਉਹਨਾਂ ਨੂੰ ਆਪਾਂ ਕੋਈ ਘਟੀਆ ਤੋਂ ਘਟੀਆ ਸੰਗਿਆ ਦੇ ਸਕਦੇ ਹਾਂ।
ਠੀਕ ਹੈ ਸਰ, ਬਹੁਤ ਬਹੁਤ ਧੰਨਵਾਦ, ਤੁਸੀਂ ਤਮਾਮ ਜਾਣਕਾਰੀ ਦਿੱਤੀ।
Thank you ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ।